Punjab ਸਰਕਾਰ ਦਾ ਦਾਅਵਾ ਹੈ ਕਿ Punjab ਦੇ ਵਿੱਚ ਸਿਹਤ ਕ੍ਰਾਂਤੀ ਹੋ ਰਹੀ ਹੈ। MOHALI ਹਸਪਤਾਲ ਨੂੰ ਲੈ ਕੇ ਖਬਰ ਚਰਚਾ ਦੇ ਵਿੱਚ ਆਉਂਦੀ ਹੈ ਕਿ ਜਿਹੜੇ ਪਲਾਸਟਰ ਹੈਗੇ ਆ, ਦਵਾਈਆਂ ਹੈਗੀਆਂ, ਉਹ ਬਾਹਰੋਂ ਮਰੀਜ਼ਾਂ ਨੂੰ ਲਿਆਉਣੀਆਂ ਪੈਂਦੀਆਂ, ਜਿਸ ਤੋਂ ਬਾਅਦ ਹਸਪਤਾਲ ਚਰਚਾ ਦੇ ਵਿੱਚ ਆਇਆ।
ਕੋਈ ਪੈਸਾ ਨਹੀਂ ਲੱਗਿਆ 60 ਸਾਲ ਤੋਂ ਉੱਤੇ ਨਾ। ਕੋਈ ਪਰਚੀ ਦਾ ਨਹੀਂ, ਕੋਈ ਐਕਸਰੇ ਦਾ ਨਹੀਂ ਲੱਗਿਆ।
ਪੈਸਾ ਨਹੀਂ
ਕਿਸੇ ਮਰੀਜ਼ ਦਾ ਇਹ ਨਹੀਂ ਕਦੇ ਵੀ ਹੋਇਆ ਕਿ ਉਹ 6-6 ਦਿਨ ਵੇਟ ਕਰਨਾ ਪੈਂਦਾ ਹੈ।
Punjab ਸਰਕਾਰ ਦਾ ਦਾਅਵਾ ਹੈ ਕਿ Punjab ਦੇ ਵਿੱਚ ਸਿਹਤ ਕ੍ਰਾਂਤੀ ਹੋ ਰਹੀ ਹੈ। ਇਸ ਦੇ ਚੱਲਦੇ ਬੀਤੇ ਦਿਨ ਇੱਕ MOHALI ਹਸਪਤਾਲ ਨੂੰ ਲੈ ਕੇ ਖਬਰ ਚਰਚਾ ਦੇ ਵਿੱਚ ਆਉਂਦੀ ਹੈ ਕਿ ਜਿਹੜੇ ਪਲਾਸਟਰ ਹੈਗੇ ਆ, ਦਵਾਈਆਂ ਹੈਗੀਆਂ, ਉਹ ਬਾਹਰੋਂ ਮਰੀਜ਼ਾਂ ਨੂੰ ਲਿਆਉਣੀਆਂ ਪੈਂਦੀਆਂ, ਜਿਸ ਤੋਂ ਬਾਅਦ ਹਸਪਤਾਲ ਚਰਚਾ ਦੇ ਵਿੱਚ ਆਇਆ। ਹਾਲਾਂਕਿ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਨੇ ਬਕਾਇਦਾ ਇਸ ਚੀਜ਼ ਨੂੰ ਲੈ ਕੇ ਆਰਡਰ ਕੀਤੇ ਕਿ ਕੋਈ ਕਿਸੇ ਕਿਸਮ ਦੀ ਦਵਾਈ ਬਾਹਰੋਂ ਨਹੀਂ ਲਿਖਣੀ ਤੇ ਹਰੇਕ ਸੁਵਿਧਾ ਹਸਪਤਾਲ ਦੇ ਅੰਦਰ ਹੀ ਮਿਲੂਗੀ। ਇਸੇ ਦਾ ਰਿਐਲਿਟੀ ਚੈੱਕ ਕਰਨ ਦੇ ਲਈ MOHALI ਦੇ ਹਸਪਤਾਲ ਦੇ ਵਿੱਚ ਡਾਇਰੈਕਟ ਪਹੁੰਚੇ, ਜਿੱਥੇ ਪਲਸਤਰ ਲੱਗ ਰਹੇ, ਕਿਉਂਕਿ ਮਰੀਜ਼ਾਂ ਦੇ ਬੀਤੇ ਦਿਨ ਪਲਸਤਰ ਲੱਗੇ ਸੀ, ਉਹ ਕਹਿੰਦੇ ਸਾਨੂੰ ਸਮਾਨ ਬਾਹਰੋਂ ਲਿਆਉਣਾ ਪੈ ਰਿਹਾ। ਗੱਲਬਾਤ ਵੀ ਕਰਾਂਗੇ ਜਿਹੜੇ ਮਰੀਜ਼ ਆ ਇੱਥੇ ਪਲਸਤਰ ਲੱਗ ਰਿਹਾ ਹੈਗਾ, ਪਲਸਤਰ ਹੋ ਰਿਹਾ। ਤੁਸੀਂ ਇਹ ਤਸਵੀਰ ਦੇਖ ਰਹੇ ਹੈਗੇ ਹੋ। ਕੀ ਨਾਮ ਹੈ ਤੁਹਾਡਾ?
प्रदुमन ਕੁਮਾਰ।
ਕਿੱਥੋਂ ਰਹਿਣ ਵਾਲੇ ਹੋ?
चमकोई राज को।
ਹੋਇਆ ਕੀ ਲੱਤ ਤੇ ਤੁਹਾਡੀ?
दवाल गिर गई।
ਹਾਂਜੀ?
दवाल गिर गई।
ਅੱਛਾ, ਦੀਵਾਰ ਗਿਰ ਗਈ। ਤੇ ਜਿਹੜਾ ਹੁਣ ਤੁਹਾਡੇ ਪਲਸਤਰ ਲੱਗ ਰਿਹਾ, ਇਹ ਕਿੱਥੋਂ ਲੱਗ ਰਿਹਾ?
ਕਿਆ ਹਸਪੀਟਲ ਤੋਂ ਲੱਗ ਰਿਹਾ?
ਮਤਲਬ ਇਹ ਪੈਸੇ ਦੇ ਕੇ ਲੱਗ ਰਿਹਾ ਜਾਂ ਮੁਫਤ 'ਚ ਲੱਗ ਰਿਹਾ?
मुफ्त।
ਮੁਫਤ 'ਚ ਲੱਗ ਰਿਹਾ। ਪਰਚੀ ਦੇ ਪੈਸੇ ਲੱਗੇ? ਕਿੰਨੇ ਪੈਸੇ ਲੱਗੇ?
खाली पर्ची का।
ਪਰਚੀ ਦਾ ਪੈਸਾ ਲੱਗਾ। ਤੇ ਇਹ ਜਿਹੜੀ ਪੱਟੀਆਂ ਪੁੱਟੀਆਂ ਕਿੱਥੋਂ ਆਈਆਂ ਸਾਰੀਆਂ?
सर ये सरकारी का।
ਸਰਕਾਰੀ ਦੀ। ਕੀ ਨਾਮ ਭਾਈ, ਤੁਸੀਂ ਪੱਟੀ ਕਰ ਰਹੇ ਇਹਨਾਂ ਦੇ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਭਾਜੀ।
ਬੀਤੇ ਦਿਨ ਇੱਕ ਨਾ ਖਬਰ ਵਾਇਰਲ ਹੋ ਰਹੀ, ਚਰਚਾ 'ਚ ਕਾਫੀ ਹੈਗੀ ਹੈ, ਮਰੀਜ਼ਾਂ ਨੇ ਸ਼ਾਇਦ ਇੱਥੇ ਆ ਕੇ ਹੰਗਾਮਾ ਵੀ ਕੀਤਾ ਹਨਾ, ਤੇ ਉਹ ਕੀ ਸਾਰਾ ਮੈਟਰ ਕੀ ਸੀਗਾ?
ਹਾਂਜੀ
ਤੁਸੀਂ ਪਲਸਤਰ ਕੀਤਾ ਸੀ ਉਹਨਾਂ ਦਾ?
ਹਾਂਜੀ, ਤੇ ਸਰ ਉਹ ਇਹ ਸੀ ਕਿ ਪਲਸਤਰ ਥੋੜਾ ਲੇਟ ਹੋ ਗਿਆ ਸੀ, ਇਸ ਕਰਕੇ ਇਹ ਹੋ ਗਿਆ ਸੀ ਕਿ ਪੇਸ਼ੈਂਟ ਬਾਹਰੋਂ ਸਮਾਨ ਕੁਛ ਨਹੀਂ ਲੈ ਕੇ ਆਇਆ, ਚੀਮਾ ਸਰ ਨੇ ਨਾਲ ਦੀ ਨਾਲ ਮੰਗਵਾਤਾ ਸੀ। ਤੇ ਹਾਂਜੀ।
ਜੀ, ਮੈਂ ਸਾਰੇ ਨਾਲ ਦੀ ਨਾਲ ਮੰਗਵਾ ਦਿੱਤਾ। ਤੇ ਉਹ ਜਿਹੜੀ ਚਰਚਾ ਸੀ ਕਿ ਸਾਨੂੰ ਬਾਹਰੋਂ ਸਮਾਨ ਲਿਆਉਣਾ ਪੈਂਦਾ, ਹਫਤਾ ਹਫਤਾ ਇੱਥੇ ਸਮਾਨ ਨਹੀਂ ਹੁੰਦਾ, ਪੂਰਾ ਹਫਤਾ ਹਫਤਾ ਵੇਟ ਕਰਨੀ ਪੈਂਦੀ ਹੈ, ਕਿੰਨਾ ਕੁ ਸਮਾਨ ਹੁੰਦਾ ਤੁਹਾਡੇ ਕੋਲ ਇੱਥੇ?
ਸਰ ਸਮਾਨ ਵਾਧੂ ਪਿਆ, ਅਲਮਾਰੀ 'ਚ ਪਿਆ, 8 ਨੰਬਰ 'ਚ ਅਲਮਾਰੀ ਆ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਤੇ ਇੱਥੇ ਹੀ ਪਿਆ ਸਮਾਨ।
ਫਿਰ ਉਹ ਹੰਗਾਮਾ ਕਿਉਂ ਹੋਇਆ ਸੀਗਾ, ਕੀ ਲੱਗਦਾ?
ਉਹ ਸਰ ਮੈਨੂੰ ਨਹੀਂ ਪਤਾ।
ਕਿੰਨਾ ਟਾਈਮ ਲੱਗਿਆ ਸੀ ਉਹਨਾਂ ਨੂੰ, ਕਿੰਨੀ ਵੇਟ ਕਰਨੀ ਪਈ ਸੀਗੀ?
ਸਰ 5 ਕੁ ਮਿੰਟ।
5 ਮਿੰਟ ਵੇਟ ਕਰਨੀ ਪਈ ਸੀ। ਹਰ ਟਾਈਮ ਅਵੇਲੇਬਲ ਹੁੰਦਾ ਇੱਥੇ ਸਮਾਨ?
ਹਾਂਜੀ ਸਰ,
ਮਤਲਬ ਕਦੋਂ ਵੀ ਆ ਕੇ ਕੋਈ ਵੀ ਫ੍ਰੀ ਦੇ ਵਿੱਚ?
Any time.
ਅੱਛਾ, ਕਿੰਨੇ ਪੈਸੇ ਲੱਗਦੇ ਇਹਨਾਂ ਸਾਰੀ ਚੀਜ਼ਾਂ ਦਾ ਖਰਚਾ ਕਿੰਨਾ ਆਉਂਦਾ ਇੱਕ ਪਲਸਟਰ ਦਾ?
ਇੱਕ ਪਲਸਤਰ ਦਾ ਸਰ ਅਗਰ ਗੌਰਮੈਂਟ ਵੱਲੋਂ ਤਾਂ ਉਹ ਤਾਂ ਮੈਨੂੰ ਪਤਾ ਨਹੀਂ ਦੇਖੋ, ਪਰ ਕੋਸਟਲੀ ਹੁੰਦਾ ਇਹ। ਵੈਸੇ ਗੌਰਮੈਂਟ ਫੀਸ 150 ਰੁਪਇਆ।
150 ਰੁਪਏ ਫੀਸ ਹੈਗੀ।
ਹਾਂ।
ਤੇ ਸਭ ਦੀ ਫੀਸ ਲੱਗਦੀ 150 ਰੁਪਏ?
ਹਾਂ, ਆਲਮੋਸਟ। ਕੱਚੇ ਪੱਕੇ ਦੀ 150।
ਕਿੰਨੀ ਫੀ? 150।
ਹਾਂ,
ਤੁਹਾਡੀ ਕਿੰਨੀ ਫੀਸ ਲੱਗੀ ਹੈ?
हमको तो थोड़ी मालूम नहीं है, मेरा ठेकेदार जानता है।
ਅੱਛਾ, 150 ਰੁਪਏ ਲੱਗੀ ਫੀਸ। ਤੇ ਆ ਸਰਕਾਰੀ ਫੀਸ ਹੈਗੀ ਆ, ਸਰਕਾਰੀ ਫੀਸ ਦੀ ਪਰਚੀ 150 ਰੁਪਿਆ ਲੱਗਦਾ ਹੈਗਾ। ਅਵੇਲੇਬਲ ਕਹਿੰਦੇ ਸਾਰਾ ਸਮਾਨ ਹਸਪਤਾਲ ਦੇ ਵਿੱਚ ਹਰ ਟਾਈਮ ਹੈਗਾ। ਬਾਕੀ ਉਸ ਦਿਨ ਵਾਕਿਆ ਕੀ ਹੋਇਆ ਸੀਗਾ, HOD ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਸਾਰੀ ਘਟਨਾਕ੍ਰਮ ਕਿਵੇਂ ਹੋਇਆ, ਕਿਉਂ ਇੱਥੋਂ ਤੱਕ ਨੌਬਤ ਆਈ ਕਿ ਮਰੀਜ਼ ਨੇ ਹੰਗਾਮਾ ਕੀਤਾ, ਉਸ ਤੋਂ ਬਾਅਦ ਉਹ ਕਹਿੰਦਾ ਕਿ ਪਲਸਤਰ ਮੈਂ ਬਾਹਰੋਂ ਲੈ ਕੇ ਆਇਆ। ਠੀਕ ਹੈ, ਤੁਹਾਡੇ ਪਲਸਤਰ ਲੱਗਿਆ, ਕੀ ਹੋਇਆ ਸੀ ਤੁਹਾਡੇ?
ਮੈਂ ਗਿਰ ਗਿਆ ਸੀ ਜੀ।
ਅੱਛਾ, ਗਿਰ ਗਿਆ ਸੀਗਾ।
ਹਾਂਜੀ, ਹਸਪਤਾਲ 'ਚ ਆਇਆ ਸੀ ਜੀ।
ਸਰਕਾਰੀ ਹਸਪਤਾਲ ਚ ਆਏ ਹੋ? ਕਦੋਂ ਆਏ ਸੀਗੇ?
ਇਹ 19 ਤਰੀਕ ਨੂੰ।
19 ਤਰੀਕ ਨੂੰ। ਕਿੰਨੇ ਪੈਸੇ ਲੱਗੇ ਤੁਹਾਡੇ?
ਕੋਈ ਪੈਸਾ ਨਹੀਂ ਲੱਗਿਆ ਜੀ, ਸਿਰਫ 10 ਰੁਪਏ ਪਰਚੀ ਲੱਗਿਆ ਸੀ, ਉਹ ਵੀ ਨਹੀਂ ਲਏ ਮੈਂ ਸੀਨੀਅਰ ਸੀ।
ਅੱਛਾ, ਪਲਸਤਰ ਦੀ ਕੋਈ ਫੀਸ ਨਹੀਂ ਲੱਗੀ?
ਫੀਸ ਨਹੀਂ ਲਈ ਜੀ।
ਤੇ ਇੱਕ ਇੱਥੇ ਚਰਚਾ ਚੱਲ ਰਹੀ ਸੀ ਕਿ ਬਾਹਰੋਂ ਪਲਸਤਰ ਲਿਆਉਣਾ ਪੈਂਦਾ ਹੈ ਜਾਂ ਦਵਾਈ ਤੇ ਕਿੰਨੇ ਪੈਸੇ ਲੱਗੇ?
ਨਹੀਂ, ਕੁਛ ਨਹੀਂ ਲੱਗਿਆ ਜੀ, ਮੈਂ ਕੁਛ ਨਹੀਂ ਲੱਗਿਆ। ਕੋਈ ਪੈਸੇ ਦਵਾਈ ਦਾ ਨਹੀਂ, ਇੱਥੋਂ ਹੀ ਮਿਲੇ ਟੈਬਲੇਟ।
ਸਭ ਕੁਝ ਅੰਦਰੋਂ?
ਸਭ ਤੋਂ ਮਿਲਿਆ, ਹਾਂਜੀ।
ਤੁਹਾਡਾ ਕੀ ਨਾਮ ਹੈ?
संजय पटेल।
ਤੁਹਾਡੇ ਕੀ ਹੋਇਆ?
फट्टे गिर गया था इस।
ਅੱਛਾ, ਕਿੰਨੇ ਪੈਸੇ ਲੱਗੇ, ਕਿੰਨੀ ਫੀਸ ਲੱਗੀ ਤੁਹਾਡੀ?
सिर्फ 150 रुपये लगा।
150 ਰੁਪਏ ਲੱਗਿਆ?
हाँ जी।
ਪਲਸਤਰ ਦਾ?
हाँ नहीं, हाँ जी, प्लास्टर का आपको पैसा भी नहीं लगा है।
ਅੱਛਾ, ਪਲਸਤਰ ਦਾ ਕੋਈ ਪੈਸਾ ਕੀ ਨਾਮ ਹੈ ਜੀ ਤੁਹਾਡਾ?
नहीं नहीं।
ਪਾਲ ਸਿੰਘ।
ਤੁਹਾਡੇ ਹੱਥ ਤੇ ਕੀ ਹੋ ਗਿਆ ਸੀਗਾ ਜੀ?
ਮੈਂ ਮੋਟਰਸਾਈਕਲ ਤੇ ਉਤਰਨ ਲੱਗੇ ਤਾਂ ਘਰੇ ਗਿਰ ਗਿਆ ਸੱਟ।
ਨਹੀਂ, ਤੁਸੀਂ ਸਰਕਾਰੀ ਹਸਪਤਾਲ ਚ ਆਏ ਹੋ, ਕੀ ਸੁਵਿਧਾ ਇੱਥੇ ਮਿਲੀ ਹੈਗੀ ਹੈ ਤੁਹਾਨੂੰ? ਕੋਈ ਸੁਵਿਧਾ ਦਿੱਤੀ ਗਈ ਹੈ?
ਹਾਂਜੀ, ਅੱਗੇ ਠੀਕ ਆ।
ਸਾਡਾ ਇਹਨਾਂ ਦਾ ਕੋਈ ਪੈਸਾ ਨਹੀਂ ਲੱਗਿਆ 60 ਸਾਲ ਤੋਂ ਉੱਤੇ ਨਾ।
ਕੋਈ ਪੈਸਾ ਨਹੀਂ
ਕੋਈ ਪਰਚੀ ਦਾ ਨਹੀਂ, ਕੋਈ ਐਕਸਰੇ ਦਾ ਨਹੀਂ ਲੱਗਿਆ।
ਅੱਛਾ, ਪਲਸਤਰ ਅੰਦਰੋਂ ਮਿਲ ਗਿਆ ਸੀਗਾ?
ਹਾਂਜੀ, ਹੁਣ ਅੰਦਰੋਂ ਅੱਜ ਹੁਣ ਦੁਬਾਰੇ ਅੰਦਰੋਂ ਹੋਣਾ।
ਇੱਥੇ ਮੈਂ ਤਾਂ ਆਇਆ ਸੀ ਕਿਉਂਕਿ ਕਹਿ ਰਹੇ ਸੀ ਕਿ ਪਲਸਤਰ ਬਾਹਰੋਂ ਲਿਆਉਣੇ ਪੈਂਦੇ, ਜੇ ਕੁਝ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ।
ਸਾਨੂੰ ਕੋਈ ਨਹੀਂ ਆਈ।
ਤੁਹਾਨੂੰ ਕੋਈ ਦਿੱਕਤ?
ਸਾਡੇ ਤਾਂ ਅੰਦਰ ਤੇ ਹੀ ਹੁੰਦਾ।
ਕਿੰਨੀ ਤਰੀਕ ਨੂੰ ਆਏ ਸੀ ਤੁਸੀਂ ਇੱਥੇ?
ਅਸੀਂ ਪਹਿਲਾਂ 14 ਤਰੀਕ ਨੂੰ ਆਏ ਤੇ।
ਅੱਛਾ, ਅੰਦਰ ਇਹਨਾਂ ਕੋਲ ਸੀਗਾ ਸਮਾਨ ਸਾਰਾ?
ਹਾਂਜੀ, ਸਮਾਨ ਹੈਗਾ ਤੈਨੂੰ।
ਸਾਰਾ ਸਮਾਨ ਸੀਗਾ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆ ਰਹੀ ਹਸਪਤਾਲ ਦੇ ਵਿੱਚ?
ਕੋਈ ਦਿੱਕਤ ਨਹੀਂ ਆਈ।
ਕੋਈ ਲਾਈਨ 'ਚ ਡਾਕਟਰ ਨਾ ਹੋਵੇ ਜਾਂ ਕੁਛ ਇਦਾਂ ਦੀ ਕੋਈ ਦਿੱਕਤ ਆ ਰਹੀ ਹੈ?
ਡਾਕਟਰ ਹੈ ਤਾਂ ਹੈ ਜੀ, ਵੀ ਹੁਣ ਜਦ ਭੀੜੇ ਜ਼ਿਆਦੇ ਜੀ ਡਾਕਟਰ।
ਭੀੜ ਤਾਂ ਵੱਖਰੀ, ਡਾਕਟਰ ਹੁੰਦਾ ਨਾ ਹਮੇਸ਼ਾ।
ਹਾਂਜੀ, ਡਾਕਟਰ ਤਾਂ ਹੁੰਦਾ ਹੈ। ਹਾਂਜੀ, ਆਪਣੀ ਵਾਰੀ ਸਮੇਂ ਦੇ ਨੰਬਰ ਆਉਣਾ ਜੀ। ਹਾਂਜੀ।
Punjab ਦੇ ਮੁੱਖ ਮੰਤਰੀ ਕਹਿ ਰਹੇ ਆ ਕਿ Punjab ਦੇ ਵਿੱਚ ਅਸੀਂ ਸਿਹਤ ਕ੍ਰਾਂਤੀ ਕਰ ਰਹੇ ਹਾਂ, ਪਰ ਫਿਰ ਹਸਪਤਾਲਾਂ ਦੇ ਵਿੱਚ ਹੰਗਾਮੇ ਕਿਉਂ ਹੁੰਦੇ? ਹੰਗਾਮਿਆਂ ਤੋਂ ਬਾਅਦ ਖਬਰਾਂ ਛਪਦੀਆਂ ਤੇ ਹਸਪਤਾਲ ਦੇ ਸਟਾਫ ਨੂੰ ਲੈ ਕੇ ਦਿੱਕਤਾਂ ਕਿਉਂ ਆਉਂਦੀਆਂ ਸਾਹਮਣੇ, ਮਰੀਜ਼ ਕਿਉਂ ਹੰਗਾਮੇ ਕਰਦੇ ਆ? ਬੀਤੇ ਦਿਨ ਜੋ MOHALI ਦੇ ਵਿੱਚ ਹੋਇਆ, MOHALI ਦੇ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਇੱਕ ਪਲਸਤਰ ਨੂੰ ਲੈ ਕੇ, ਜਿਸ ਤੋਂ ਬਾਅਦ ਖਬਰਾਂ ਵੀ ਅਖਬਾਰਾਂ ਦੇ ਵਿੱਚ ਛਪੀਆਂ, ਜਿਸ ਤੋਂ ਬਾਅਦ ਸਵਾਲ ਵੀ ਖੜੇ ਹੋਏ। ਇਸੇ ਨੂੰ ਲੈ ਕੇ ਡਾਕਟਰ ਅਨੁਪਮ ਮਹਾਜਨ ਮੇਰੇ ਨਾਲ ਮੌਜੂਦ ਹੈ, ਔਰਥੋ ਦੇ ਹੈੱਡ ਹੈਗੇ ਆ ਸਰਕਾਰੀ ਹਸਪਤਾਲ ਦੇ ਵਿੱਚ, ਜ਼ਿਲ੍ਹਾ ਹਸਪਤਾਲ MOHALI ਹੈ। ਉਹਨਾਂ ਦੇ ਨਾਲ ਡਾਕਟਰ ਕਾਤਾ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਆਖਰਕਾਰ ਉਸ ਦਿਨ ਹੋਇਆ ਕੀ ਸੀ, ਗੱਲਬਾਤ ਕੀ ਹੋਈ ਸੀ। ਡਾਕਟਰ ਸਾਹਿਬ, ਮਰੀਜ਼ ਵੱਲੋਂ ਹੰਗਾਮਾ ਕੀਤਾ ਜਾਂਦਾ ਕਿ ਹਸਪਤਾਲ ਦੇ ਵਿੱਚ 6-6 ਆਪਾਂ ਕਹੀਏ ਕਿ ਦਿਨ ਦੀ ਵੇਟਿੰਗ ਹੁੰਦੀ ਹੈ, ਜੇਕਰ ਕਿਸੇ ਨੇ ਪਲਸਤਰ ਕਰਵਾਉਣਾ, ਉਸ ਤੋਂ ਬਾਅਦ ਪਲਸਤਰ ਵੀ ਸਾਰਾ ਬਾਹਰੋਂ ਲਿਆਉਣਾ ਪੈਂਦਾ। ਕੀ ਹੋਈ ਇਸ ਸਾਰੀ ਘਟਨਾਕ੍ਰਮ?
ਅੱਛਾ, ਇਸ ਤਰ੍ਹਾਂ ਹੈ ਕਿ ਇਹ ਤੇ ਕਦੇ ਨਹੀਂ ਅਸੀਂ ਕਿਸੇ ਮਰੀਜ਼ ਦਾ ਇਹ ਨਹੀਂ ਕਦੇ ਵੀ ਹੋਇਆ ਕਿ ਉਹ 6-6 ਦਿਨ ਵੇਟ ਕਰਨਾ ਪੈਂਦਾ ਹੈ। ਮੋਸਟਲੀ ਤੁਸੀਂ ਸਾਡੇ ਮਰੀਜ਼ਾਂ ਨੂੰ ਅੱਜ ਵੀ ਮਿਲ ਸਕਦੇ ਹੋ, ਉਹ ਵੀ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਹੀ ਉਹਨਾਂ ਦਾ ਪਲਸਤਰ ਲੱਗ ਰਿਹਾ ਹੈ। ਮੋਸਟਲੀ 99% ਤੇ ਅੰਦਰੋਂ ਹੀ ਮਿਲਦਾ ਹੈ ਪਲਸਤਰ ਔਰ ਮਿਲਦਾ ਹੀ ਹੈ। ਉਹ ਅੱਧਾ ਘੰਟਾ, ਘੰਟਾ, ਕਈ ਵਾਰੀ ਪਲਸਤਰ ਉੱਪਰੋਂ ਥੱਲੇ ਆਉਣਾ ਹੈ, ਜਿਹੜਾ ਫਾਰਮੇਸੀ ਸਟੋਰ 'ਚ ਪਿਆ ਹੁੰਦਾ ਹੈ, ਕਈ ਵਾਰੀ ਉਹ ਡਿਲੇ ਥੋੜ੍ਹਾ ਬਹੁਤ ਹੋ ਜਾਂਦਾ ਹੈ, ਬਟ ਨਾਰਮਲੀ ਹਰ ਪੇਸ਼ੈਂਟ ਨੂੰ ਇੱਥੇ ਲੱਗਦਾ ਹੀ ਹੈ। ਐਮਰਜੈਂਸੀ 'ਚ ਤਾਂ ਬਿਲਕੁਲ ਫ੍ਰੀ ਹੈ ਅਤੇ ਅੰਦਰ OPD 'ਚ ਵੀ ਫ੍ਰੀ ਲੱਗਦਾ ਅਤੇ 150 ਰੁਪਇਆ ਉਹਦੀ ਜਿਹੜੀ ਸਰਜਰੀ ਜਿਹੜੀ ਲਗਾਉਣ ਦੀ ਫੀਸ ਹੈ, ਉਹ ਨਹੀਂ ਲੱਗਦੀ ਹੈ ਬਸ, ਹੋਰ ਕੋਈ ਉਹਦੇ 'ਚ ਕੋਈ ਤਕਲੀਫ ਨਹੀਂ ਹੈ।
ਐਗਜ਼ੈਕਟ ਫੀਸ ਕਿੰਨੀ ਹੈ? ਕਿਉਂਕਿ ਕਈਆਂ ਨੇ ਕਿਹਾ ਕਿ ਇੱਥੇ ਕੋਈ ਫੀਸ ਨਹੀਂ ਲੈਂਦੇ, ਕਈ ਕਹਿ ਰਹੇ ਕਿ 150 ਰੁਪਏ ਫੀਸ ਲੈਂਦੇ ਆ। ਸਰਕਾਰੀ ਫੀਸ ਐਗਜ਼ੈਕਟ ਕਿੰਨੀ ਔਰ ਉਹ ਕਿਹੜੇ ਵਿਅਕਤੀਆਂ ਦੀ ਜਿਹੜੀ ਸਰਕਾਰੀ ਫੀਸ 150 ਰੁਪਏ ਲਈ ਜਾਂਦੀ ਹੈ?
ਜਿਹੜੇ ਤਾਂ ਸੀਨੀਅਰ ਸਿਟੀਜ਼ਨ ਹੈ, ਉਹਨਾਂ ਤੋਂ ਕੋਈ ਚਾਰਜ ਨਹੀਂ ਹੈਗਾ ਸਰ, ਅਤੇ ਜਿਹੜੇ ਬਿਲੋ ਪਾਵਰਟੀ ਲਾਈਨ ਹੈ, ਉਹਨਾਂ ਤੋਂ ਵੀ ਕੋਈ ਚਾਰਜ ਨਹੀਂ ਹੈ। ਪਰ ਜਿਹੜਾ ਜੋ ਹੈ ਇੱਕ ਨਾ ਆਮ ਤੌਰ 'ਤੇ ਮਾਮੂਲੀ ਜਿਹੜਾ ਉੱਪਰੋਂ ਹੀ ਚੱਲਦਾ ਆ ਰਿਹਾ, ਉਹ 150 ਰੁਪਏ ਫੀਸ ਲੱਗਦੀ ਹੈਗੀ। ਪਲਸਤਰ ਦਾ ਕੋਈ ਚਾਰਜ ਨਹੀਂ ਲੱਗਦਾ, ਪਲਸਤਰ ਫ੍ਰੀ ਆਫ ਕੋਸਟ ਦਿੱਤਾ ਜਾਂਦਾ ਹੈ।
ਸ਼ਾਇਦ ਡਾਕਟਰ ਕਾਰ ਦਾ ਜਿਹੜੇ ਉਹ ਮਰੀਜ਼ ਦੇਖ ਰਹੇ ਸੀ, ਡਾਕਟਰ ਸਾਹਿਬ, ਤੁਸੀਂ ਉਹ ਮਰੀਜ਼ ਦੇਖ ਰਹੇ ਸੀ ਜਿਨ੍ਹਾਂ ਵੱਲੋਂ ਬਕਾਇਦਾ ਸਟੇਟਮੈਂਟ ਦਿੱਤੀ ਜਾਂਦੀ ਹੈ ਕਿ ਇੱਥੇ ਹਸਪਤਾਲ 'ਚ ਸਾਨੂੰ ਸਮਾਨ ਨਹੀਂ ਮਿਲਦਾ, ਬਾਹਰੋਂ ਲਿਆਉਣਾ ਪੈਂਦਾ। ਕੀ ਸਾਰੇ ਮਰੀਜ਼ ਦਾ ਮੈਟਰ ਸੀਗਾ ਉਹ?
ਤੁਸੀਂ ਦੱਸ ਸਕਦੇ ਹੋ ਪੇਸ਼ੈਂਟ ਦਾ ਨਾਮ?
ਐਗਜ਼ੈਕਟ ਨਾਮ ਤਾਂ ਨਹੀਂ ਪਤਾ, ਪਰ ਉਹਨਾਂ ਨੇ ਬਕਾਇਦਾ ਆ ਕੇ ਫੀਮੇਲ ਸੀਗੇ।
ਮੇਲ ਸੀਗੇ ਕਿ ਫੀਮੇਲ? ਫੀਮੇਲ ਪੇਸ਼ੈਂਟ ਸੀਗੇ, ਓਕੇ। ਮੈਨੂੰ ਕਿਉਂਕਿ ਇੰਨੇ ਪੇਸ਼ੈਂਟਸ ਮੈਂ ਦੇਖਦਾ ਹੈਗਾ ਤੇ ਮੈਨੂੰ ਐਗਜ਼ੈਕਟਲੀ ਤਾਂ ਨਹੀਂ ਪਤਾ ਵੀ ਕੀ ਕੇਸ ਸੀਗਾ, ਬਟ ਹਾਂ, ਫਰਾਈਡੇ ਦੀ ਗੱਲ ਹੈ ਸ਼ਾਇਦ। ਉਸ ਦਿਨ ਪਲਾਸਟਰ ਦੀ ਸਕਾਰਸਿਟੀ ਸੀਗੀ, ਘੱਟ ਸੀਗੇ ਪਲਾਸਟਰ, ਹਨਾ। ਉਹਦੇ ਰੀਜ਼ਨ ਕਰਕੇ ਐਮਰਜੈਂਸੀ ਤੋਂ ਅਸੀਂ ਇੱਕ ਅਪਲਾਈ ਕਰਾਇਆ ਸੀਗਾ ਪਹਿਲਾਂ ਉਹਨਾਂ ਤੋਂ, ਇੱਕ ਬਜ਼ੁਰਗ ਸੀਗੇ ਉਹਨਾਂ ਦੇ। ਉਸ ਤੋਂ ਬਾਅਦ ਸਾਡੇ ਕੋਲ ਪਲਾਸਟਰ ਜਿਹੜੇ ਸੀਗੇ ਟੈਂਪਰੇਰੀਲੀ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਉਣ 'ਚ ਟਾਈਮ ਲੱਗ ਜਾਂਦਾ ਹੈ। ਇਨ ਦਾ ਮੀਨ ਟਾਈਮ ਜਿਹੜਾ ਪੇਸ਼ੈਂਟ ਸੀਗਾ, ਉਹ ਚਾਹੁੰਦਾ ਸੀਗਾ ਕਿ ਮੈਂ ਜਲਦੀ ਲਗਵਾ ਲਾਂ, ਕਿਉਂਕਿ ਅੱਜ ਦੇ ਦੌਰ 'ਚ ਕੋਈ ਵੀ ਪੇਸ਼ੈਂਟ ਵੇਟ ਨਹੀਂ ਕਰਨਾ ਚਾਹੁੰਦਾ, ਬੀਇੰਗ ਇਨ ਗਵਰਨਮੈਂਟ ਹਸਪੀਟਲ, ਪਰ ਵੇਟ ਨਹੀਂ ਕਰਨਾ ਚਾਹੁੰਦੇ।
ਸਾਫ਼ ਤੌਰ ਤੇ ਮਰੀਜ਼ਾਂ ਨੇ ਵੀ ਕਿਹਾ ਕਿ ਇੱਥੇ ਅਵੇਲੇਬਿਲਟੀ ਹੈਗੀ ਹੈ, ਮਤਲਬ ਕਿ ਕਦੇ-ਕਦੀ ਸਮੱਸਿਆ ਆ ਸਕਦੀ ਹੈ, ਪਰ ਹਮੇਸ਼ਾ ਇੱਥੇ ਉਹ ਸਮੱਸਿਆ ਨਹੀਂ ਰਹਿੰਦੀ। ਕੈਮਰਾ ਪਰਸਨ ਰਜਤ ਦੇ ਨਾਲ ਆਸ਼ੂ ਅਨੇਜਾ, living India news, Mohali.